ਪੰਜਾਬ ਦੇ ਮਾਮਲੇ ਦੇ ਵਿੱਚ ਇਸ ਸੰਧੀ ਦਾ ਸਿੱਧਾ ਸਿੱਧਾ ਇੱਕ ਅਸਰ ਇਹ ਹੈਗਾ ਕਿ ਜਿਸ ਸਮੇਂ ਵਰਲਡ ਬੈਂਕ ਦੇ ਨਾਲ ਗੱਲਬਾਤ ਚੱਲ ਰਹੀ ਸੀਗੀ ਸਮਝੌਤੇ ਦੇ ਵਾਸਤੇ, ਉਸ ਸਮੇਂ ਪਾਕਿਸਤਾਨ ਤੇ ਇੰਡੀਆ ਦੋਵਾਂ ਨੇ ਹੀ ਵੱਧ ਦਰਿਆਈ ਪਾਣੀ ਦੇ ਉੱਪਰ ਆਪਣਾ ਹੱਕ ਜਤਾਉਣ ਦੇ ਵਾਸਤੇ ਆਪਣੇ ਦਾਅਵੇ ਜਿਹੜੇ ਸੀਗੇ, ਉਹ ਬੜੇ ਵਧਾ ਚੜ੍ਹਾ ਕੇ ਪੇਸ਼ ਕੀਤੇ। ਔਰ ਉਹਦੇ ਵਿੱਚ ਜਿਹੜਾ ਰਾਜਸਥਾਨ ਦਾ ਬਹੁਤ ਸਾਰਾ ਇਲਾਕਾ ਹੈਗਾ, ਜੇਕਰ ਆਪਾਂ ਬੇਸਨਸ ਦੀ ਗੱਲ ਕਰੀਏ, ਜਿਹੜੇ ਦਰਿਆਵਾਂ ਦਾ ਵਹਾਅ ਇੱਕ ਪਾਸੇ ਨੂੰ ਵਗਦਾ, ਉਹਨਾਂ ਦੇ ਸਮੁੱਚੇ ਖੇਤਰ ਨੂੰ ਇੱਕ ਬੇਸਨ ਮੰਨ ਲਿਆ ਜਾਂਦਾ। ਇੱਥੇ ਦੋ ਵੱਡੇ ਬੇਸਨ ਨੇ। ਇੱਕ ਸਿੰਧ ਜਲ ਬੇਸਨ ਹੈ, ਜਿਹਦੇ ਵਿੱਚ ਸਿੰਧ, ਝਨਾਅ, ਜੇਹਲਮ, ਰਾਵੀ, ਬਿਆਸ ਤੇ ਸਤਲੁਜ, ਇਹ ਦਰਿਆਵਾਂ ਦਾ ਵਹਾਅ ਜੇ ਆਪਾਂ ਦੇਖੀਏ ਵੀ ਇਹ ਪਹਾੜਾਂ ਚੋਂ ਨਿਕਲਦੇ ਆ ਤੇ ਪੱਛਮ ਵੱਲ ਨੂੰ ਜਾ ਕੇ ਅਰਬ ਸਾਗਰ ਦੇ ਵਿੱਚ ਡਿੱਗਦੇ ਆ। ਦੂਸਰੇ ਪਾਸੇ ਜਿਹੜੇ ਦਰਿਆ ਆ, ਉਹ ਪਹਾੜਾਂ ਦੇ ਵਿੱਚੋਂ ਨਿਕਲਦੇ ਆ, ਜਿਹਦੇ 'ਚ ਗੰਗਾ, ਯਮੁਨਾ, ਬ੍ਰਹਮਪੁੱਤਰ ਇਹ ਸਾਰੇ ਆਉਂਦੇ ਆ। ਉਹਨਾਂ ਦਾ ਜਿਹੜਾ ਵਹਾਅ ਆ, ਉਹ ਬਿਲਕੁਲ ਦੂਜੀ ਦਿਸ਼ਾ ਨੂੰ, ਚੜ੍ਹਦੇ ਵੱਲ ਨੂੰ ਜਾਂਦਾ ਆ ਤੇ ਉਹ ਜਾ ਕੇ ਬੰਗਾਲ ਦੀ ਖਾੜੀ ਦੇ ਵਿੱਚ ਡਿੱਗਦੇ ਆ। ਤੇ ਕੁਛ ਇੱਕ ਏਰੀਆ, ਜਦੋਂ ਆਪਾਂ ਇੰਡੀਆ ਦਾ ਟੈਕਨੀਕਲ ਡਾਟਾ ਦੇਖਦੇ ਆ, ਉਹਦੇ ਵਿੱਚ ਕੁਛ ਇੱਕ ਏਰੀਆ ਇਸ ਤਰ੍ਹਾਂ ਦਾ ਹੈਗਾ ਜਿੱਥੇ ਬੇਸਿਕਲੀ ਦੋ ਬੇਸਨ ਜਿਹੜੇ ਆ ਉਹ ਵੱਖ ਹੁੰਦੇ ਨੇ। ਉਹ ਸਤਲੁਜ ਤੋਂ ਬਾਅਦ ਵਾਲਾ ਇਲਾਕਾ, ਖਾਸ ਕਰਕੇ ਕਹਿ ਲਓ ਕਿ ਸ਼ੰਭੂ ਬੈਰੀਅਰ ਤੋਂ ਪਰਲਾ ਇਲਾਕਾ, ਜਿਹਦੇ ਵਿੱਚ ਘੱਗਰ ਦਰਿਆ ਜਿਹੜਾ ਹੈਗਾ ਇੱਕ ਬਰਸਾਤੀ, ਉਹ ਵਗਦਾ ਆ। ਉਹਨੂੰ ਇੰਡੀਆ ਟੈਕਨੀਕਲੀ ਜਦੋਂ ਇਹ ਡਿਫਾਈਨ ਕਰਦੇ ਆ ਤੇ ਇਹਨੂੰ ਉਹ ਇਨਲੈਂਡ ਡਰੇਨੇਜ ਏਰੀਆ ਕਹਿੰਦੇ ਆ, ਕਿ ਉਹ ਇਲਾਕਾ ਜਿਹਦਾ ਪਾਣੀ ਕਿਸੇ ਵੀ ਸਮੁੰਦਰ ਦੇ ਵਿੱਚ ਜਾ ਕੇ ਨਹੀਂ ਪੈਂਦਾ, ਉਹ ਧਰਤੀ ਦੇ ਖੇਤਰ ਦੇ ਵਿੱਚ ਹੀ ਖਪਤ ਹੋ ਜਾਂਦਾ ਆ। ਸੋ ਬੇਸਿਕਲੀ ਉੱਥੇ ਦੋ ਬੇਸਨ ਜਿਹੜੇ ਆ, ਇੱਕ ਬੇਸਨ ਦਾ ਵਹਾਅ ਇੱਧਰ ਨੂੰ ਹੈ, ਦੂਜੇ ਦਾ ਇੱਧਰ ਨੂੰ ਹੈ। ਜਿੱਥੇ ਉਹ ਦੋ ਬੇਸਨ ਇੱਕ ਦੂਜੇ ਤੋਂ ਵੱਖ ਹੋ ਰਹੇ ਆ, ਉਸ ਇਲਾਕੇ ਦਾ ਦਰਿਆ ਜਿਹੜਾ ਆ ਉਹ ਘੱਗਰ ਹੈਗਾ। ਪਰ ਇਹਨਾਂ ਦਾ ਇੱਕ ਉਸ ਸਮੇਂ ਇੰਜੀਨੀਅਰ ਸੀਗਾ, ਇੱਕ ਮਾਹਰ ਸੀਗਾ, ਜਿਨੇ ਜਦੋਂ ਵਰਲਡ ਬੈਂਕ ਦੇ ਸਾਹਮਣੇ ਗੱਲਬਾਤ ਚੱਲ ਰਹੀ ਸੀ ਤੇ ਉਹਨੇ ਘੱਗਰ ਦਰਿਆ ਨੂੰ ਸਿੰਧ ਬੇਸਨ ਦਾ ਦਰਿਆ ਦਿਖਾ ਕੇ ਤੇ ਰਾਜਸਥਾਨ ਦਾ ਬੜਾ ਵੱਡਾ ਇਲਾਕਾ, ਜਿਹੜਾ ਕਿ ਈਵਨ ਘੱਗਰ ਦੀ ਵੀ ਕਮਾਂਡ ਏਰੀਏ ਦੇ ਵਿੱਚ ਨਹੀਂ ਆਉਂਦਾ, ਉਹ ਸਾਰੇ ਨੂੰ ਹੀ ਸਿੰਧ ਬੇਸਨ ਦਾ ਹਿੱਸਾ ਦਿਖਾਇਆ। ਔਰ ਜਿਹਦੇ ਵਿੱਚੋਂ ਇੰਡੀਆ ਦਾ ਇਹ ਕਹਿਣਾ ਹੈ ਕਿ ਕਿਉਂਕਿ ਅਸੀਂ ਇਸ ਪਾਣੀ ਦੀ ਜਿਹੜੀ ਵਰਤੋਂ ਹੈ ਉਹ ਰਾਜਸਥਾਨ ਦੇ ਵਿੱਚ ਦਿਖਾਈ ਸੀਗੀ, ਇਸ ਕਰਕੇ ਸਾਨੂੰ ਇਹ ਪਾਣੀ ਮਿਲਿਆ। ਜਦੋਂ ਤੁਸੀਂ ਸਾਬਕਾ ਅਫਸਰਸ਼ਾਹੀ ਦੇ ਨਾਲ ਗੱਲ ਕਰਦੇ ਹੋ, ਉਹ ਇਸ ਗੱਲ ਦੇ ਉੱਤੇ ਬਹੁਤ ਕਨਵਿੰਸਡ ਰਹਿੰਦੇ ਆ। ਪਰ ਮੈਂ ਦੋ ਐਕਸਪਰਟਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਿਲਿਆ, ਇੱਕ ਪ੍ਰੀਤਮ ਸਿੰਘ ਕੁੰਮੇਦਾਨ ਹੋਣਾਂ ਨੂੰ, ਇੱਕ ਜਿਹੜੇ ਸਾਬਕਾ ਚੀਫ ਇੰਜੀਨੀਅਰ ਸੀਗੇ ਪੰਜਾਬ ਦੇ ਗੁਰਵੀਰ ਸਿੰਘ ਢਿੱਲੋਂ, ਪਿੱਛੇ ਜਿਹੇ ਇਹ ਦੋਵੇਂ ਸ਼ਖਸੀਅਤਾਂ ਚੜ੍ਹਾਈ ਕਰ ਗਈਆਂ। ਉਹ ਦੋਵੇਂ ਹੀ ਇਹ ਗੱਲ ਕਹਿੰਦੇ ਸੀਗੇ ਕਿ ਪੰਜਾਬ ਦੇ ਦਰਿਆਈ ਪਾਣੀਆਂ ਦੇ ਸੰਬੰਧੀ ਜਦੋਂ ਵਰਲਡ ਬੈਂਕ ਦੇ ਸਾਹਮਣੇ ਗੱਲ ਚੱਲ ਰਹੀ ਸੀ ਤੇ ਪੰਜਾਬ ਦਰਿਆਈ ਪਾਣੀਆਂ ਦੇ ਉੱਪਰ ਜਿਹੜਾ ਦਾਅਵਾ ਜਤਾਉਣਾ ਸੀ, ਉਹ ਪੰਜਾਬ ਦੇ ਵਿੱਚ ਹੀ ਬਿਹਤਰ ਪਾਣੀ ਦੀ ਵਰਤੋਂ ਦਿਖਾ ਕੇ ਪੰਜਾਬ ਦਾ ਕਲੇਮ ਮਜ਼ਬੂਤ ਕੀਤਾ ਜਾ ਸਕਦਾ ਸੀਗਾ ਜਾਂ ਇੰਡੀਆ ਆਪਣਾ ਕਲੇਮ ਮਜ਼ਬੂਤ ਕਰ ਸਕਦਾ ਸੀਗਾ। ਪਰ ਕਿਉਂਕਿ ਉਦੋਂ ਰਾਜਸਥਾਨ ਦਾ ਏਰੀਆ ਸ਼ਾਮਲ ਕੀਤਾ ਗਿਆ, ਉਸ ਤੋਂ ਬਾਅਦ ਦੇ ਵਿੱਚ ਜਦੋਂ ਸਿੰਧ ਜਲ ਸੰਧੀ ਹੋਂਦ ਦੇ ਵਿੱਚ ਆ ਗਈ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸਿਆਸੀ ਜਮਾਤ ਸੀਗੀ ਉਹਨੇ ਦਬਾਅ ਪਾਉਣਾ ਸ਼ੁਰੂ ਕੀਤਾ ਉਸ ਸਮੇਂ ਦੀ ਸਰਕਾਰ ਦੇ ਉੱਪਰ ਕਿ ਹੁਣ ਜਿਹੜਾ ਰਾਜਸਥਾਨ ਨੂੰ ਪਾਣੀ ਦੇਣਾ ਸੀਗਾ ਉਹ ਰਾਜਸਥਾਨ ਨੂੰ ਦਿੱਤਾ ਜਾਵੇ। ਔਰ ਉਹਦੇ ਵਿੱਚ ਇਹ ਵੀ ਗੱਲਾਂ ਕਹੀਆਂ ਗਈਆਂ ਔਰ ਇੱਕ ਇੱਕ ਯੂਐਸ ਬਿਊਰੋ ਆਫ ਰੈਕਲੇਮੇਸ਼ਨ ਤੋਂ ਇੰਡੀਆ ਨੇ ਸਲਾਹ ਮੰਗੀ ਸੀਗੀ ਕਿ ਤੁਸੀਂ ਦੱਸੋ ਕਿ ਅਸੀਂ ਇਸ ਤਰ੍ਹਾਂ ਪਾਣੀ ਜਿਹੜਾ ਆ ਉਹ ਥਾਰ ਮਾਰੂਥਲ ਦੇ ਵਿੱਚ ਲੈ ਕੇ ਜਾਣਾ ਹੈ। ਇਹ ਬਕੌਲ ਪ੍ਰੀਤਮ ਸਿੰਘ ਕੁੰਮੇਦਾਨ, ਉਹਨਾਂ ਨੇ ਕਈ ਵਾਰ ਇਹ ਗੱਲ ਸੈਮੀਨਾਰਸ ਦੇ ਵਿੱਚ ਕਹੀ, ਕਈ ਵੀਡੀਓਜ਼ ਦੇ ਵਿੱਚ ਵੀ ਇਹਦਾ ਜ਼ਿਕਰ ਹੈਗਾ। ਉਹਨਾਂ ਨੇ ਇਹ ਗੱਲ ਕਹੀ ਕਿ ਯੂਐਸ ਬਿਊਰੋ ਆਫ ਰੈਕਲੇਮੇਸ਼ਨ ਨੇ ਇਹ ਗੱਲ ਕਹੀ ਸੀ ਕਿ ਇਹ ਦੁਨੀਆ ਭਰ ਦੇ ਸਿਆਸਤਦਾਨਾਂ ਦੀ ਤੇ ਹੁਕਮਰਾਨਾਂ ਦੀ ਇੱਛਾ ਰਹਿੰਦੀ ਹੈ ਕਿ ਅਸੀਂ ਰੇਗਿਸਤਾਨ ਨੂੰ ਨਖਲਿਸਤਾਨ ਬਣਾ ਦੇਣਾ, ਵੀ ਬਿਲਕੁਲ ਰੇਤੀਲੇ ਇਲਾਕੇ ਨੂੰ ਹਰਿਆ ਭਰਿਆ ਤੇ ਪਾਣੀ ਦੇ ਨਾਲ ਆਬਾਦ ਕਰ ਦੇਣਾ, ਪਰ ਕੁਦਰਤ ਦੇ ਵਿਰੋਧ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਉਹ ਜ਼ਿਆਦਾਤਰ ਕਾਮਯਾਬ ਨਹੀਂ ਹੁੰਦੀਆਂ। ਉਹਨਾਂ ਨੇ ਵੀ ਇਹ ਗੱਲ ਦੱਸੀ ਕਿ ਯੂਐਸ ਬਿਊਰੋ ਆਫ ਰੈਕਲੇਮੇਸ਼ਨ ਨੇ ਵੀ ਇਹ ਕਿਹਾ ਸੀ ਕਿ ਪੰਜਾਬ ਦੇ ਦਰਿਆਈ ਪਾਣੀਆਂ ਦੀ ਜਿਹੜੀ ਬਿਹਤਰ ਵਰਤੋਂ ਆ ਉਹ ਅਲੋਂਗ ਦੀ ਰਿਵਰਸ ਕੀਤੀ ਜਾ ਸਕਦੀ ਹੈ, ਕਿਉਂਕਿ ਜਿੰਨੀ ਖੇਤੀ ਉਪਜ ਪੰਜਾਬ ਦੇ ਵਿੱਚ ਆ ਓਨੀ ਰਾਜਸਥਾਨ ਦੇ ਵਿੱਚ ਕੁਝ ਵੀ ਕਰਕੇ ਨਹੀਂ ਲਈ ਜਾ ਸਕਦੀ।